और अभी तो रुको, क्लाइमैक्स अभी बाकी है।
ਆਹ ਦੇਖੋ ਜੀ, ਆਹ ਸਾਡਾ ਮੋਟਰਸਾਈਕਲ, ਇਹਦੇ ਉੱਪਰ ਆਏ ਆ ਆਪਾਂ ਤੇ ਦੇਖੋ ਕਿੰਨਾ ਲਿਬੜ ਗਿਆ। ਸੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਦੇਖ ਲਓ ਜੀ ਕੁਕਾਨੇਟ ਦੇ ਜੰਗਲ। ਇਹ ਸਾਡਾ ਹੁਸਿਆਰਪੁਰ ਏਰੀਆ ਵਿੱਚ ਪੈਂਦੇ ਆ ਜੀ ਤੇ ਲਾਗੇ ਥਾਨਾ ਡੈਮ ਆ। ਸੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਚਲੋ ਭਾਜੀ।
ਛੋਟੀ ਹੈਂਡਲ ਵਾਲਾ ਮੋਟਰਸਾਈਕਲ ਮੇਰੇ ਤੋਂ ਚੱਲਦਾ ਨਹੀਂ ਹੈ, ਇਹ ਵੀ ਗਏ। ਆਹੋ।
ਸੋ ਭਾਜੀ ਹੁਣੀ ਕਹਿੰਦੇ ਮੋਟਰਸਾਈਕਲ ਦਾ ਹੈਂਡਲ ਬਹੁਤ ਜ਼ਿਆਦਾ ਛੋਟਾ ਤੇ ਮੇਰੇ ਕੋਲ ਸਹੀ ਨਹੀਂ ਚੱਲਦਾ। ਚਲੋ ਦੇਖਦੇ ਆ, ਚਲਾ ਲੈਣਾ ਭਾਜੀ ਹੁਣੀ ਕਹਿੰਦੇ।
ਚਲਾ ਲਾਂਗੇ, ਚਲਾ ਲਾਂਗੇ, ਕੋਈ ਦੇਖਾਂਗੇ ਹੁਣ।
ਦੇਖੋ ਜੀ ਕਿੰਨਾ ਸੋਹਣਾ ਕੁਦਰਤ ਦਾ ਨਜ਼ਾਰਾ। ਸੋ ਵੱਡੇ ਵੱਡੇ ਦਰਖਤ ਤੇ ਆਹ ਰਸਤਾ ਵੀ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ, ਦੇਖ ਲਓ ਗੱਭੇ ਰੇਤਾ ਹੀ ਰੇਤਾ। ਦੇਖਦੇ ਚਲੋ ਜੀ ਨਾਲ ਦੇ ਨਾਲ। ਅੱਜ ਮੌਸਮ ਵੀ ਬਹੁਤ ਜ਼ਿਆਦਾ ਠੰਡਾ ਤੇ ਵਧੀਆ। ਚਲੋ ਹੁਣ ਜੀ ਤੁਹਾਨੂੰ ਅੱਗੇ ਜਾ ਕੇ ਇਹਦੀ ਖੱਡ ਦਿਖਾਲਦੇ ਹਾਂ, ਖੱਡ ਵਿੱਚ ਪਾਣੀ। ਸੋ ਸੋ ਦੇਖੋ ਜੀ ਕੁਕਾਨੇਟ ਦੇ ਜੰਗਲ ਤੇ ਆਹ ਦੇਖੋ ਜੀ ਇੱਥੇ ਕੀ ਲਿਖਿਆ, ਕਿਰਪਾ ਕਰਕੇ ਕਿਸੇ ਵੀ ਜੰਗਲੀ ਜਾਨਵਰ ਨਾਲ ਛੇੜਖਾਨੀ ਨਾ ਕਰੋ ਜੀ। ਸੋ ਇਹ ਖਾਸ ਗੱਲ ਦਾ ਧਿਆਨ ਰੱਖਣਾ ਜੀ, ਬਾਕੀ ਤਾਂ ਤੁਸੀਂ ਆਪਣਾ ਇੰਜੋਏ ਕਰੋ। ਸੋ ਇੱਥੇ ਆਪਾਂ ਜਾਨਵਰ ਦੇਖਿਆ ਜੀ ਛੋਟਾ ਜਿਹਾ, ਫਿਲਹਾਲ ਉਹ ਪਤਾ ਨਹੀਂ ਕਿੱਥੇ ਚਲ ਗਿਆ। ਚਲੋ ਹੁਣ ਤੁਹਾਨੂੰ ਦੋ ਕੁ ਮਿੰਟ ਬਾਅਦ ਤੁਹਾਡੀ ਵੀਡੀਓ ਬਣਾਉਂਦੇ ਹਾਂ ਜੀ। ਸੋ ਤੁਸੀਂ ਆਹ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਜਗ੍ਹਾ ਤੇ ਢਲਾਣ ਜੀ ਕਿੰਨੀ ਜ਼ਿਆਦਾ ਸੋਹਣੀ ਆ। ਸੋ ਤੁਹਾਨੂੰ ਵਾਈਡ ਐਂਗਲ ਕਰਕੇ ਦਿਖਾਉਣਾ ਜੀ। ਦੇਖੋ ਜੀ ਕੁਦਰਤ ਦਾ ਕਿੰਨਾ ਸੋਹਣਾ ਨਜ਼ਾਰਾ।
ਸੋਚੇ
ਇੱਕ ਸਾਈਡ ਤੇ ਖਿੱਚਦਾ ਨਾ ਭਾਜੀ।
ਫੇਰ ਹੋਣਾ ਥੋੜਾ ਜਿਹਾ ਲੱਗੇ ਪਿੱਛੇ ਜਿੱਥੇ ਸੜਕ ਦੀ ਹੋਣੀ ਉਹ ਯਾਰ ਥੱਲੇ ਪਿੱਛੇ ਆ ਗਏ ਨਾ। ਚਲੋ ਉਹ ਪਹਾੜੀ ਦੇ ਉੱਪਰ ਉੱਥੇ ਘੁੰਮੇ ਉੱਚੀ ਜਗ੍ਹਾ ਤੇ, ਫੇਰ ਤਾਂ ਮੋਟਰਸਾਈਕਲ ਜਾਂਦੇ ਆਉਂਦੇ ਵੀਡੀਓ ਬਣਾਉਂਦੇ। ਤੇ ਹਜੇ ਹੈਗਾ ਅੱਗੇ
ਭਾਜੀ ਜੰਗਲ ਵਿੱਚ ਕਿੰਨਾ ਸੋਹਣਾ ਜ਼ਿਆਦਾ ਵਧੀਆ ਬੋਹੜ ਆ। ਭਾਜੀ ਕੀ ਕਹਿੰਦੇ ਇਹਨੂੰ? ਪਿੱਪਲ ਬੋਹੜ ਹੈ।
ਸੋ ਦੇਖੋ ਜੀ ਕਿੰਨਾ ਵਧੀਆ ਰੋਡ ਤੇ ਕਿੰਨੀ ਸ਼ਾਂਤ ਜਗ੍ਹਾ ਜਗ੍ਹਾ। ਵੈਸੇ ਕੁਕਾਨੇਟ ਦੇ ਜੰਗਲ ਤਾਂ ਵਧੀਆ, ਪਰ ਸੋ ਇੱਥੇ ਇਕੱਲਿਆਂ ਵਿੱਚ ਸਫ਼ਰ ਤਾਂ ਨਾ ਕਰੋ ਫਿਲਹਾਲ ਰਾਤ ਨੂੰ। ਸੋ ਦਿਨ ਵਿੱਚ ਤਾਂ ਤੁਸੀਂ ਜਾ ਹੀ ਸਕਦੇ ਹੋ। ਦੇਖੋ ਜੀ ਦਰਖਤ ਕਿੱਦਾਂ ਵੱਡੇ ਤੇ। ਸੋ ਦੇਖੋ ਜੀ ਕਿੰਨੀ ਖੂਬਸੂਰਤ ਜਗ੍ਹਾ ਤੇ ਠੰਡੇ ਠੰਡੇ ਪਹਾੜ ਤੇ ਵਧੀਆ ਵਧੀਆ ਗਰਮੀ ਤੇ ਉਦੋਂ ਵਧੀਆ ਜੂਨ ਮਹੀਨਾ।
ਕੁਦਰਤ ਦੀ ਗੋਦ ਵਿੱਚ ਆਨੰਦ ਲੈ ਰਹੇ ਆ। ਉਹ ਸਾਹਮਣੇ ਪਸ਼ੂ ਨੇੜੇ ਜਾ ਕੇ ਦਿਖਾਵਾਂਗੇ।
ਸੋ ਬਾਕੀ ਭਾਜੀ ਹੁਣੀ ਲੱਗੇ ਆ ਮੋਟਰਸਾਈਕਲ ਚਲਾਉਣ, ਤੁਹਾਨੂੰ ਦਿਖਾਲਦੇ ਆ।
ਹੋਰ
ਓਏ ਹੋਏ ਹੋਏ ਯੋਗਾ ਲੱਗਾ।
ਮੈਂ ਨਹੀਂ
ਸੋ ਵਾਈਡ ਐਂਗਲ ਵੀਡੀਓ ਆ। ਉਹ ਦੇਖੋ ਮੱਝਾਂ ਗਾਵਾਂ ਕਿੰਨੀ ਵਧੀਆ ਲੱਗੀਆਂ ਚਰਨ, ਗਾਵਾਂ ਮੱਝਾਂ ਦੋਵਾਂ।
ਓਏ ਹੋਏ
ਤੇ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖੋ ਕਿੰਨਾ ਆਨੰਦ ਮਾਣ ਰਹੀਆਂ। ਸੋ ਭਾਈ ਹੁਣੀ ਆ ਗਏ, ਸਬਜ਼ੀ ਵਾਲੇ ਭਾਜੀ ਹੁਣੀ ਆ ਗਏ।
ਇਹ ਲੱਗਦਾ ਹੋਰ ਹੋਰ
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਸੋ ਇਹ ਭਾਜੀ ਸਾਨੂੰ ਮਿਲੇ ਸੀਗੇ। ਬਾਕੀ ਦੇਖੋ ਜੀ ਕਿੰਨਾ ਵੱਡਾ ਪਹਾੜ ਆ, ਉਹ ਉੱਪਰ ਲੱਗਾ। ਜੰਨਤ ਜੰਨਤ ਆ ਜੀ, ਜੰਨਤ
ਕੀ
ਜੰਨਤ ਹੈ ਜੀ ਜੰਨਤ। ਬਾਕੀ ਤੁਹਾਨੂੰ ਭਾਜੀ ਨੇ ਡਰਾਈਵਰੀ ਬਾਰੇ ਤਾਂ ਪਤਾ ਹੀ ਆ।
ਤੂੰ ਸਾਲਾ ਜਨਤ ਉਹਨਾਂ ਨੇ ਕੰਮ ਮੈਂ ਜਦੋਂ ਦੇਖਦਾ ਪਿਆ ਰਸਤਾ
ਭਾਜੀ ਹੁਣੀ ਇਸ ਵਕਤ ਰਸਤਾ ਦੇਖਣ ਦੇ ਆ। ਸੋ ਤੁਹਾਨੂੰ ਸਿੱਧੇ ਲੈ ਜਾਓ, ਤੁਹਾਨੂੰ ਬਾਅਦ ਚ ਦਿਖਾਉਂਦੇ ਆ ਭਾਜੀ ਉਹਨਾਂ ਦਾ ਡਰਾਈਵਰੀ।
ਸਿੱਧਾ ਲੈ ਚੱਲਦਾ, ਮੈਨੂੰ ਦਿਖਾ ਦੇ ਪਾਣੀ ਚ।
ਸੋ ਇੱਥੇ ਤਾਂ ਬਹੁਤ ਜ਼ਿਆਦਾ ਆਹ ਦੇਖੋ ਫਿਲਹਾਲ ਇੱਥੇ ਥੋੜ੍ਹਾ ਥੋੜ੍ਹਾ ਪਾਣੀ ਦਾ ਸ਼ੁਰੂ ਹੋ ਗਿਆ। ਤੇ ਬਾਕੀ ਪਾਣੀ ਜੇ ਤੁਸੀਂ ਦੇਖਣਾ ਚਾਹੁੰਦੇ ਤਾਂ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ ਪਾਣੀ ਦੇ।
ਦੇਖੋ ਜੀ ਕਿੰਨਾ ਪਾਣੀ ਆ ਤੇ ਸਾਡਾ ਮੋਟਰਸਾਈਕਲ ਰੈਸਟ ਕਰ ਰਿਹਾ ਪਾਣੀ ਵਿੱਚ। ਸੋ ਦੇਖੋ ਜੀ ਖੱਡ ਵਗ ਰਹੀ ਆ ਤੇ ਠੰਡਾ ਠੰਡਾ ਪਾਣੀ ਆ ਜੀ, ਦੇਖੋ ਕਿੰਨਾ ਸੋਹਣਾ ਵਗ ਰਿਹਾ। ਸਾਡਾ ਮੋਟਰਸਾਈਕਲ ਨਹਾਉਣ ਡਿਆ ਜੀ। ਸੋ ਭਾਜੀ ਹੁਣੀ ਲੱਗੇ ਆ ਡਰਾਈਵਿੰਗ ਕਰਨ, ਵੇਖ ਭਾਜੀ। ਸੋ ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਜੀ। ਚਲੋ ਭਾਜੀ ਜਾਣ ਦਿਓ। ਸੋ ਆਓ ਜੀ ਵੀਡੀਓ ਦੇ ਨਾਲ ਨਾਲ ਤੁਹਾਨੂੰ ਕੁਦਰਤ ਦੇ ਸੋਹਣੇ ਸੋਹਣੇ ਰੰਗ ਦਿਖਾਉਂਦੇ ਆ।
ਵਾਹ ਜੀ ਵਾਹ, ਠੰਡੀ ਹਵਾ ਹੈ। ਹਾਂ ਹਾਂ ਹਾਂ
ਓਏ ਹੋਏ ਹੋਏ ਭਾਜੀ ਉੱਪਰ ਬੱਦਲ ਵੀ ਆ ਗਿਆ।
ਹਾਂ ਹਾਂ, ਆ ਗਿਆ ਨਜ਼ਾਰਾ। ਵਾਹ ਜੀ ਵਾਹ। ਚਿੜੀਆਂ ਦੇ ਚੈੱਕ ਕਰੋ। ਇਹ ਉਹੀ ਹੈ ਜਾਨਵਰ।
ਹਾਂਜੀ, ਓਏ ਹੋਏ ਹੋਏ ਦੇਖੋ ਜੀ ਕੁਦਰਤ ਦੇ ਕਿੰਨੇ ਸੋਹਣੇ ਰੰਗ ਆ ਜੀ।
ਹਾਂ ਹਾਂ ਹਾਂ।
ਤੇ ਇਹ ਕੁਕਾਨੇਟ ਜੰਗਲ ਜੋ ਕਿ ਸਾਡੇ ਬਹੁਤ ਜ਼ਿਆਦਾ ਨਜ਼ਦੀਕ ਆ ਜੀ। ਇਹਨੂੰ ਲਾਗੇ ਡੈਮ ਪੈਂਦਾ, ਥਾਨਾ ਡੈਮ, ਤੁਹਾਨੂੰ ਦਿਖਾਵਾਂਗੇ ਉਹ ਵੀ ਜਾਂਦੇ ਹੋਏ। ਸੋ ਦੇਖੋ ਜੀ ਕਿੰਨਾ ਵਧੀਆ। ਸੋ ਭਾਜੀ ਨੇ ਡਰਾਈਵਰਿੰਗ ਤੇ ਪੂਰਾ ਸਾਨੂੰ ਮਾਣ ਆ ਜੀ,
ਸਿੱਟੂਗੇ ਨਹੀਂ, ਸਿੱਟੂਗੇ ਨਹੀਂ ਸਾਨੂੰ।
ਇਹ ਸਾਨੂੰ ਸਿੱਟੂਗੇ ਨਹੀਂ, ਜੇ ਸਿੱਟੂਗੇ ਤਾਂ ਆਪ ਵੀ ਨਾਲ ਡਿੱਗੂ ਡਿੱਗੂਗੇ। ਸੋ ਇਹ ਗੱਲ ਉਦਾਂ ਜ਼ਰੂਰੀ ਤਾਂ ਨਹੀਂ ਸੀ, ਕਹਿੰਦੇ ਵਿੱਚ ਫਨੀ ਗੱਲਾਂ ਇੱਕ ਦੋ ਕਰਨੀਆਂ ਚਾਹੀਦੀਆਂ, ਤਾਂ ਕੀਤੀ ਆ ਜੀ, ਬਾਕੀ ਤਾਂ ਤੁਹਾਨੂੰ ਪਤਾ ਹੀ ਆ। ਸੋ ਇਹ ਅੰਕਲ ਜੀ ਦੀ ਸ਼ਾਪ ਆ ਜੀ, ਉੱਥੇ ਆਪਾਂ ਥੋੜਾ ਰੈਸਟ ਕਰਾਂਗੇ ਤੇ ਚਾਹ ਪਾਣੀ ਦਾ ਆਨੰਦ ਮਾਣਾਂਗੇ। ਸੋ ਮਿਲਾਉਂਦੇ ਆ ਤੁਹਾਨੂੰ ਅੰਕਲ ਨਾਲ, ਦਿਖਾਉਂਦੇ ਆ ਜੀ। ਆਹ ਅੰਕਲ ਜੀ ਦਾ ਸਾਈਨ ਬੋਰਡ ਲੱਗਾ ਜੀ ਇੱਥੇ, ਮੇਰੇ ਹਿਸਾਬ ਨਾਲ ਅੰਕਲ ਹੈ ਨਹੀਂ। ਸੋ ਸਾਬੀ ਕਰਕੇ ਸ਼ਾਪ ਆ ਜੀ। ਸੋ ਇੱਥੇ ਬੈਠਾਂਗੇ ਥੋੜਾ ਚਿਰ। ਭਾਜੀ ਹੈ ਨਹੀਂ ਮੇਰੇ ਹਿਸਾਬ ਨਾਲ ਅੰਕਲ ਜੀ।
ਮੈਂ ਆ ਜਾਣਾ, ਪਿੱਛੇ ਜਾਣਾ ਕੰਮ ਤੋਂ ਕਰਨਾ।
ਦੇਖੋ ਜੀ ਲਿਬੜ ਗਿਆ। ਉਹ ਸਾਡੇ ਅੰਕਲ ਜੀ ਮੈਗੀ ਬਣਾ ਕੇ ਲੈ ਕੇ ਆਏ ਆ। ਦੇਖੋ ਜੀ ਸ਼ਾਪ ਇਹਨਾਂ ਦੀ ਇੱਥੇ ਕੁਕਾਨੇਟ ਦੇ ਜੰਗਲ ਵਿੱਚ। ਸੋ ਭਾਜੀ ਹੁਣੀ ਅੱਜ ਮੈਗੀ ਖਾਣਗੇ ਤੇ ਨਾਲ ਅਸੀਂ ਵੀ। ਸੋ ਤੁਹਾਨੂੰ ਮਾੜਾ ਜਿਹਾ ਦਿਖਾ ਦਿੰਦਾ ਚੱਲ ਕੇ। ਸੋ ਅੰਕਲ ਨੇ ਵਧੀਆ ਬਣਾਈ ਮੈਗੀ, ਟਮਾਟਰ ਟਮੂਟਰ ਪਾ ਕੇ। ਤੇ ਚਲੋ ਖਾਂਦੇ ਆ ਤੇ ਇੰਜੋਏ ਕਰਦੇ ਹਾਂ। ਜਿੱਦਾਂ ਤੁਹਾਨੂੰ ਪਤਾ ਹੀ ਆ ਜੀ ਅੱਜ ਮੈਗੀ ਖਾਧੀ ਸੀਗੀ। ਸੋ ਹੁਣ ਆਪਾਂ ਨਿਕਲਣ ਲੱਗੇ ਆ ਮੈਗੀ ਖਾਣ ਤੋਂ ਬਾਅਦ। ਤੁਹਾਨੂੰ ਅੱਗੇ ਦਾ ਵਿਊ ਤੇ ਨੇਚਰ ਦਿਖਾਉਂਦੇ ਆ ਜੀ।
ਅਰੇ ਦੋਨੋਂ ਟੈਨਸ਼ਨ ਨਹੀਂ ਹੁੰਦੀ।
ਹੈਂ, ਟੈਨਸ਼ਨ ਕਾਹਦੀ?
ਹਾਂ, ਹੌਲੀ ਹੌਲੀ।
ਹਾਂ ਭਾਜੀ ਦੱਸ।
ਵਾਹ ਜੀ ਵਾਹ, ਕੀ ਬਾਤ ਹੈ,
ਵਾਹ ਜੀ ਵਾਹ, ਕਿਆ ਬਾਤ ਹੈ।
ਮਜ਼ਾ ਆ ਗਿਆ।
ਭਾਜੀ ਇਹਨਾਂ ਨੇ ਕਿਹਾ ਸੀਗਾ, ਮੈਂ ਵੀ ਕਹਿ ਦਿੱਤਾ,
ਵਾਹ ਜੀ ਵਾਹ, ਨਜ਼ਾਰਾ ਆ ਗਿਆ, ਨਜ਼ਾਰਾ, ਵਾਹ।
ਨਜ਼ਾਰਾ ਆ ਗਿਆ।
ਓਏ ਹੋਏ ਹੋਏ, ਹਵਾ, ਠੰਡਾ ਠੰਡਾ ਪਾਣੀ ਪੈਰਾਂ ਤੇ ਪੈ ਰਿਹਾ।
ਸੋ ਦੇਖੋ ਜੀ,
ਆਹ ਦਿਖਾ ਨੀਵਾਂ ਜਿਹਾ ਕਰ। ਹਾਏ ਹਾਏ ਹਾਏ, ਹਾਂ, ਇਹ ਹਿਸਾਬ ਕਿਤਾਬ ਹੈ ਜਿਹੜਾ। ਵਾਹ ਜੀ ਵਾਹ, ਪਾਣੀ ਹੈ।
ਬਹੁਤ ਜ਼ਿਆਦਾ ਵਧੀਆ ਪਾਣੀ।
ਆਹਾ,
ਟਾਇਰ ਕਿਤੇ ਸਲਿੱਪ ਕੀਤਾ ਨਾ।
ਹਾਂ, ਮੈਂ ਆ ਤਾਂ ਹੀ ਇੱਧਰ ਚੱਲਿਆ ਨਾ ਮੇਰਾ ਭਾਵੇਂ ਹੋਵੇ। ਨਾਲੇ ਹੈਂਡਲ ਦਾ ਵੀ ਉਹਦੇ ਹਿਸਾਬ ਥੋੜਾ ਜਿਹਾ ਹੈਗਾ ਨਹੀਂ ਨਾ, ਜ਼ਿਆਦਾ ਚੱਕਦਾ ਮੋੜ ਨਾ, ਫਿਰ ਟਾਇਰ ਖਿੱਚਦਾ, ਇਸ ਕਰਕੇ ਇਹ ਟਾਇਰ ਜਾਂਦਾ ਜਿੱਥੇ ਲੱਗਾ ਤੇ ਆਪੇ ਟਾਇਰ ਰਹਾਂਗੇ, ਹੋਰ ਕੀ ਹੈ।
ਦੇਖੋ ਜੀ ਭਾਜੀ ਹੁਣੀ ਥੋੜਾ ਪਾਣੀ ਵਿੱਚ ਲੱਗੇ ਇੰਜੋਏ ਕਰਨ। ਤੇ ਬਾਕੀ ਭਾਜੀ ਕਿੱਦਾਂ ਲੱਗ ਰਿਹਾ?
ਮੈਂ ਕਿਹਾ ਮਜ਼ੇਦਾਰ।
ਸੋ ਕਹਿੰਦੇ ਬਾਕੀ ਮਜ਼ੇਦਾਰ ਹੈ।
ਵਾਹ ਜੀ ਵਾਹ,
ਤੇ ਪਾਣੀ ਭਾਜੀ ਕਹਿੰਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਠੰਡਾ ਪਾਣੀ ਹੈ, ਤੇ ਇਹ ਤੁਸੀਂ ਦੇਖ ਦੇਖ ਹੀ ਸਕਦੇ ਆ।
ਠੰਡਾ ਠੰਡਾ ਪਾਣੀ।
ਸੋ ਖੂਬਸੂਰਤ ਜਗ੍ਹਾ ਹੈ, ਤੁਸੀਂ ਜ਼ਰੂਰ ਆਓ। ਤੇ ਉਹ ਭਾਜੀ ਹੁਣੀ ਤਾਂ ਲੱਗੇ ਆ ਬੈਠਣ, ਅਸੀਂ ਵੀ ਆਪਣੇ ਡੋਬਲੇ ਪੈਰ ਤੇ ਲਾਗੇ ਇੰਨਾ ਸੋਹਣਾ ਪਹਾੜ।
ਲਓ ਜੀ, ਹੁਣ ਮੋਟਰਸਾਈਕਲ ਦੀ ਧੁਆਈ ਹੋ ਰਹੀ ਹੈ ਕੁਕਾਨੇਟ। ਬਹੁਤ ਜ਼ਿਆਦਾ ਲਿਬੜ ਗਿਆ।
ਇਸ ਤੋਂ ਬਾਅਦ ਵਧੀਆ ਸਰਵਿਸ ਸਰਵਿਸ ਸਟੇਸ਼ਨ ਕੋਈ ਮਿਲ ਸਕਦਾ?
ਹੱਥਾਂ ਵਾਲਾ।
ਹੱਥਾਂ ਨਾਲ ਪਾਣੀ ਪਾਓ ਕੁਦਰਤ ਦੀ ਗੋਦ ਵਿੱਚ। ਵਾਹ ਜੀ, ਦੇਖੋ। ਹਾਂ।
ਭਾਜੀ, ਕੋਈ ਸਾਨੂੰ ਛੱਡ ਕੇ ਜਾ ਰਿਹਾ।
ਹੂੰ।
ਔਰ
समझ रहे हो? समझ रहे हो आप? समझ रहे हो ना?
ਓਏ, ਸਾਡੇ ਕੇ ਸਾਨੂੰ ਜਾ ਰਹੇ ਨੇ, ਸਾਥ ਬਹੁਤ ਦਿੱਤਾ ਸਾਨੂੰ ਪਾਣੀ। ਇਹਦੇ ਨਾਲ ਪੀਤਾ ਆਪਾਂ ਪੂਰਾ ਦਿਨ ਇਸ ਬੋਤਲ ਨਾਲ ਹੀ।
ਸੋ ਹੁਣ ਮੋਹਰਲੇ ਟਾਇਰ ਦੀ ਵਾਰੀ ਆ ਜੀ, ਤੁਸੀਂ ਦੇਖ ਸਕਦੇ ਆ। ਵਿਚਾਰਾ ਕਾਫੀ ਗੰਦਾ ਹੋ ਗਿਆ ਹੈਗਾ। ਸਵੇਰ ਦੀ ਨੇ ਸਾਨੂੰ ਬਹੁਤ ਵਧੀਆ ਸਰਵਿਸ ਦਿੱਤੀ ਆ।
ਇਹਦਾ ਵੀ thank you.
Thank you ਹੈ ਜੀ ਤੇਰਾ ਬਹੁਤ ਬਹੁਤ ਧੰਨਵਾਦ।
ਦੇਖੋ ਮੁੰਡਾ ਖਾਣਾ ਪਾਣੀ ਭਰ ਭਰ ਇੱਥੋਂ।
ਚਲੋ ਜੀ, ਤੁਹਾਨੂੰ ਇੱਧਰਲਾ ਦਿਖਾਉਂਦੇ ਆ ਮਾਹੌਲ।
ਦੇਖੋ ਤਾਂ ਇੱਧਰ ਪਤਾ ਨਹੀਂ ਕਿਹੜੀ ਮੋਟਰ ਲੱਗੀ ਹੋਆ, ਪਾਣੀ ਲਗਾਤਾਰ ਚੱਲੀ ਜਾਂਦਾ ਇੱਥੋਂ।
ਸੋ ਅੱਜ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਕੁਕਾਨੇਟ ਦੇ ਜੰਗਲਾਂ ਵਿੱਚ। ਸੋ ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ।
ਹੂੰ।
ਇੱਧਰ ਹੀ ਆ ਜਾਓ।
ਹਾਂ, ਉਹਨਾਂ ਨੂੰ ਕਾਹਦੇ ਵਿੱਚ ਵੜਨਾ, ਪੂਰੀ ਤਾਂ ਬਣ ਹੀ ਗਈ ਆ। ਅੰਕਲ ਨੇ ਪੂਰੀ ਕਹਾਣੀ ਸੁਣੀ ਸੀ ਘਰ ਦੀ। ਸਹੀ ਗੱਲ ਆ।
ਸੋ ਭਾਜੀ ਹੁਣੀ ਕਹਿੰਦੇ ਇੱਥੇ ਸਾਡੀ ਗੱਡੀ ਬੜੀ ਫਸੀ ਸੀਗੀ ਵਰਨਾ। ਸੋ ਕਿ ਟਰੈਕਟਰ ਮੰਗਾਇਆ ਸੀਗਾ ਇੱਥੋਂ ਤੇ ਟਰੈਕਟਰ ਦੀ ਸਹਾਇਤਾ ਨਾਲ ਕੱਢੀ ਤੇ ਤੇ ਭਾਜੀ ਹੁਣੀ ਪਹੁੰਚੇ ਸੀ ਘਰ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਪਹਾੜ ਆ ਤੇ ਉਹ ਦੇਖੋ ਜਾਨਵਰ ਕਿੰਨਾ ਜ਼ਿਆਦਾ ਇੰਜੋਏ ਕਰ ਰਹੇ ਉੱਥੇ ਬੈਠੇ ਹੋਏ ਆ ਕੁੱਤੇ। ਦੇਖੋ ਜੀ, ਵਧੀਆ ਲੱਗ ਰਿਹਾ ਜਿੱਦਾਂ ਕਿ ਪਾਣੀ ਚੱਲ ਰਿਹਾ ਤੇ ਸਾਡੀ ਰਾਣੀ ਸੁੰਦਰਾ ਵੀ ਧੋ ਰਹੀ।
ਇੱਥੇ ਪਾਣੀ ਗਰਮ ਆ।
ਇੱਥੇ ਵੀ ਜ਼ਿਆਦਾ ਭਾਜੀ ਪਾਣੀ।
ਪਹਿਲੀ ਵਾਰ ਆਇਆ ਵੀ ਤੂੰ ਇੱਥੇ?
ਹਾਂ, ਪਹਿਲੀ ਵਾਰ ਤਾਂ ਹੀ ਖੁਸ਼ ਹੋਇਆ।
ਠੀਕ ਹੈ। ਇੱਧਰ ਦਾ ਅਗਲਾ ਨਜ਼ਾਰਾ ਹੈ ਕਿ ਬਹੁਤ ਵਧੀਆ।
ਸੋ ਹੁਣ ਆ ਗਿਆ ਜੀ ਰੋਡ ਤੇ। ਰੋਡ ਤੇ ਤੁਹਾਨੂੰ ਪਤਾ ਹੀ ਹੈ ਮੋਟਰਸਾਈਕਲ ਕਿੰਨਾ ਨੱਠਦਾ। ਸੋ ਦੇਖੋ ਜੀ ਮੱਝਾਂ ਗਾਵਾਂ ਕਿੰਨਾ ਜ਼ਿਆਦਾ ਬਣੇ ਰਹਿੰਦੇ ਨੇ। ਸੋ ਇਹ ਆ ਜੀ ਕੁਕਾਨੇਟ ਦੇ ਪਹਾੜਾਂ ਦਾ ਟੌਪ, ਤੇ ਇਹ ਤੋਂ ਥੱਲੇ ਥੋੜਾ ਜਿਹਾ ਥੱਲੇ ਜਾ ਕੇ ਥਾਣਾ ਡੈਮ ਆ ਜੀ।
ਥਾਣਾ ਡੈਮ ਥਾਣੇ ਬਹੁਤ ਹੀ ਕੀ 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 ਉਹ ਥਾਣਾ ਡੈਮ।
ਸੋ ਆ ਗਿਆ ਜੀ ਥਾਣਾ ਡੈਮ। ਸੋ ਇਹ ਥਾਣਾ ਡੈਮ ਤੋਂ ਥੋੜਾ ਉੱਪਰ ਆ ਜੀ, ਇੱਥੇ ਤੁਸੀਂ ਸਟੇ ਵੀ ਕਰ ਸਕਦੇ ਹੋ ਰਾਤ ਨੂੰ। ਤੇ ਆਹ ਇਹਦਾ ਐਂਟਰੀ ਗੇਟ ਆ ਜੀ, ਇਹ ਇਹਦਾ ਐਂਟਰੀ ਗੇਟ ਆ ਜੀ, ਤੁਸੀਂ ਦੇਖ ਦੇਖ ਸਕਦੇ ਹੋ। ਸੋ ਗੱਡੀਆਂ ਪਹਿਲੀ ਪਾਰਕ ਆ, ਉਹ ਥੱਲੇ ਥਾਣਾ ਡੈਮ ਤੁਹਾਨੂੰ ਦਿਖਾਉਂਦੇ ਆ ਜਾ ਕੇ। ਚਲੋ ਆਓ ਜੀ ਵੀਡੀਓ ਦੇ ਨਾਲ ਨਾਲ। ਸੋ ਭਾਜੀ ਨੇ ਪਟਮਾ ਗੇਅਰ ਪਾ ਲਿਆ ਜੀ। ਥਾਣਾ ਡੈਮ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਥਾਣਾ ਡੈਮ। ਹੁਣ ਅਸੀਂ ਮੋਟਰਸਾਈਕਲ ਪਾਰਕ ਕਰਕੇ ਤੇ ਤੁਹਾਨੂੰ ਦਿਖਾਵਾਂਗੇ। ਇੱਥੇ ਬੋਟਿੰਗ ਵੀ ਕਰ ਸਕਦੇ ਹੋ, ਦੇਖ ਸਕਦੇ ਹੋ ਕਿ ਥਾਣਾ ਡੈਮ।
ਭਾਜੀ ਉਹ ਚੱਕ ਹੋ ਗਿਆ ਇੱਥੋਂ ਹਨਾ। ਸੋ ਦੇਖੋ ਜੀ thanam ਡੇਮ, ਪਾਣੀ ਕਿੰਨਾ ਜ਼ਿਆਦਾ ਘਟ ਗਿਆ ਤੇ ਭਾਈ ਪਾਣੀ ਘਟ ਗਿਆ ਇਹ 'ਚ ਵੀ। ਭਾਜੀ ਪਾਣੀ ਘਟ ਗਿਆ। ਸੋ ਇੱਥੇ ਜੀ ਸ਼ੂਟ ਚੱਲ ਰਿਹਾ ਸੀਗਾ ਭਾਜੀ ਹੁਣਾਂ ਦਾ। ਸੋ ਕੈਮਰਾਮੈਨ ਜੀ ਬੈਠੇ ਹੋਏ ਆ।
ਅੱਛਾ ਅੱਛਾ, ਠੀਕ ਹੈ।